ਅੱਜ ਅਸੀਂ ਕਵਿਤਾ ਕਰਾਂਗੇ, ਕੋਸ਼ਿਸ਼ ਵਿੱਚ ਹਾਂ। ਲਕਸ਼ ਦੇ ਵੱਲ ਜਾਣ ਦੀ ਕੋਸ਼ਿਸ਼ 'ਚ ਹਾਂ, ਅਸਲੀਅਤ ਨੂੰ ਪਾਣ ਦੀ ਕੋਸ਼ਿਸ਼ ਵਿੱਚ ਹਾਂ। ਹਰ ਪੁਰਾਣੇ ਵਹਿਮ ਤੋਂ ਹੋਵੇਗਾ ਸਾਫ਼, ਮੈਂ ਨਵੇਂ ਇਨਸਾਨ ਦੀ ਕੋਸ਼ਿਸ਼ ਵਿੱਚ ਹਾਂ। ਇਹ ਸਤਰਾਂ ਬਾਵਾ ਬਲਵੰਤ ਦੁਆਰਾ ਲਿਖੀ ਕਵਿਤਾ ਕੋਸ਼ਿਸ਼ ਵਿੱਚ ਹਾਂ ਵਿੱਚੋਂ ਲਈਆਂ ਗਈਆਂ ਹਨ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਮੈਂ ਆਪਣੀ ਮੰਜ਼ਿਲ ਨੂੰ ਪਾਉਣ ਲਈ ਯਤਨ ਕਰ ਰਿਹਾ ਹਾਂ। ਮੈਂ ਆਪਣੀ ਜ਼ਿੰਦਗੀ ਦੀ ਅਸਲੀਅਤ ਨੂੰ ਜਾਣਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਮੈਂ ਆਪਣੇ ਆਪ ਵਿੱਚ ਇੱਕ ਅਜਿਹਾ ਮਨੁੱਖ ਖੋਜ ਰਿਹਾ ਹਾਂ ਜੋ ਕਿ ਪੁਰਾਣੇ ਵਹਿਮਾਂ ਭਰਮਾਂ ਤੇ ਪੁਰਾਣੀ ਸੋਚ ਤੋਂ ਮੁਕਤ ਹੋਵੇ। ਇਸ ਤਰ੍ਹਾਂ ਕਵੀ ਨਵੀਂ ਵਿਚਾਰਧਾਰਾ ਵਾਲੇ ਇਨਸਾਨ ਦੀ ਖੋਜ ਕਰ ਰਿਹਾ ਹੈ ਜੋ ਕਿ ਪੁਰਾਣੀ ਸੋਚ ਤੇ ਵਿਚਾਰਧਾਰਾ ਤੋਂ ਮੁਕਤ ਹੋਵੇ। ਜ਼ਿੰਦਗੀ ਦੇ ਪਹਿਲੂਆਂ ਤੇ ਰੋਸ਼ਨੀ ਰੁਖ ਨਵੇਂ ਤੋਂ ਪਾਉਣ ਦੀ ਕੋਸ਼ਿਸ਼ 'ਚ ਹਾਂ, ਜਿਸ 'ਚ ਆ ਜਾਵੇ ਮਨੁੱਖਤਾ ਦਾ ਅਸਰ, ਐਸੇ ਇੱਕ ਦੀਵਾਨ ਦੀ ਕੋਸ਼ਿਸ਼ 'ਚ ਹਾਂ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਨਵੇਂ ਤਰੀਕੇ ਨਾਲ ਜ਼ਿੰਦਗੀ ਜਿਉਣ ਤੇ ਉਹਨਾਂ ਨੂੰ ਅਪਣਾਉਣ ਦੀ ਕੋਸ਼ਿਸ਼ ਵਿੱਚ ਹਾਂ। ਮੈਂ ਲੋਕਾਂ ਦੀ ਭਲਾਈ ਲਈ ਐਸੇ ਦੀਵਾਨ ਲਾਉਣਾ ਚਾਹੁੰਦਾ ਹਾਂ ਜਿਨ੍ਹਾਂ ਵਿੱਚ ਲੋਕ ਭਲਾਈ ਦੀਆਂ ਗੱਲਾਂ ਹੋਣ। ਇਸ ਤਰ੍ਹਾਂ ਕਵੀ ਨਵੇਂ ਤਰੀਕੇ ਖੋਜਣ ਤੇ ਉਹਨਾਂ ਦੇ ਅਮਲ ਕਰਨ ਦੀ ਗੱਲ ਕਰਦਾ ਹੈ ਜਿਨ੍ਹਾਂ ਨਾਲ ਮਨੁੱਖਤਾ ਦਾ ਭਲਾ ਹੋ ਸਕੇ। ਇਸ ਲਈ ਖਾਂਦਾ ਹਾਂ ਦਰ-ਦਰ ਠੋਕਰਾਂ, ਜ਼ਿੰਦਗੀ ਨੂੰ ਪਾਉਣ ਦੀ ਕੋਸ਼ਿਸ਼ 'ਚ ਹਾਂ। ਜਾਣੇ ਕੀ ਨਫ਼ਰਤ ਕੀ ਮੈਂ ਕਿਸ ਲਈ, ਹੋਰ ਵੀ ਨੁਕਸਾਨ ਦੀ ਕੋਸ਼ਿਸ਼ 'ਚ ਹਾਂ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਮੈਂ ਇੱਕ ਚੰਗੇ ਜਾਂ ਅਰਥਪੂਰਨ ਜ਼ਿੰਦਗੀ ਦੀ ਖੋਜ ਲਈ ਦਰ-ਦਰ ਠੋਕਰਾਂ ਖਾਂਦਾ ਹਾਂ ਤਾਂ ਜੋ ਆਪਣੇ ਮਿੱਥੇ ਟੀਚੇ ਨੂੰ ਪ੍ਰਾਪਤ ਕਰ ਸਕਾਂ। ਮੈਨੂੰ ਨਫ਼ਰਤ ਕਰਨ ਵਾਲੇ ਕੀ ਜਾਣਨ ਕਿ ਮੈਂ ਕਿਸ ਲਈ ਨੁਕਸਾਨ ਝੱਲ ਰਿਹਾ ਹਾਂ। ਆਪਣੇ ਮੰਜ਼ਿਲ ਨੂੰ ਪਾਉਣ ਲਈ ਮੈਂ ਹੋਰ ਵੀ ਨੁਕਸਾਨ ਝੱਲਣ ਲਈ ਤਿਆਰ ਹਾਂ। ਜਿਸ ਤੋਂ ਰਹੇ ਜੀਵਨ ਦੀ ਕੁਟੀਆ ਆਬਾਦ, ਐਸੇ ਇੱਕ ਮਹਿਮਾਨ ਦੀ ਕੋਸ਼ਿਸ਼ ਹਾਂ। ਹਰ ਸਮੇਂ ਦੇ ਨਾਲ ਵੱਧਦੀ ਜ਼ਿੰਦਗੀ ਆਖੇ ਨਵ ਸਮਾਨ ਦੀ ਕੋਸ਼ਿਸ਼ ਵਿੱਚ ਹਾਂ। ਹੁਨਰ ਤੇ ਸਿਹਤ ਦੇ ਪੁਤਲੇ ਆਦਮੀ ਤੇਰੇ ਸੋਹਲੇ ਗਾਉਣ ਦੀ ਕੋਸ਼ਿਸ਼ ਵਿੱਚ ਹਾਂ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਮੈਂ ਅਜਿਹੇ ਜੀਵਨ ਸਾਥੀ ਦੀ ਖੋਜ ਵਿੱਚ ਹਾਂ ਕਿ ਜਿਸ ਤੋਂ ਜੀਵਨ ਦੀ ਕੁਟੀਆ ਅਰਥ ਮੇਰੀ ਜ਼ਿੰਦਗੀ ਖੁਸ਼ਨੁਮਾ ਰਹੇ। ਹਰ ਸਮੇਂ ਚੱਲ ਰਹੀ ਇਹ ਨਵੇਂ ਤਰੀਕੇ ਦੇ ਰਹਿਣ ਸਹਿਣ ਵਾਲੀ ਜ਼ਿੰਦਗੀ, ਜ਼ਿੰਦਗੀ ਨਾਲ ਮੈਂ ਵੀ ਉਸੇ ਤਰ੍ਹਾਂ ਹੀ ਵਧਣ ਦੀ ਕੋਸ਼ਿਸ਼ ਵਿੱਚ ਹਾਂ। ਇਹ ਨਵੇਂ ਤਰੀਕੇ ਦੀ ਜ਼ਿੰਦਗੀ ਸਾਨੂੰ ਹਰ ਕਦਮ ਦੇ ਨਾਲ ਕਦਮ ਮਿਲਾ ਕੇ ਚੱਲਣ ਦਾ ਇਸ਼ਾਰਾ ਕਰਦੀ ਹੈ ਤੇ ਮੈਂ ਵੀ ਇਸੇ ਕੋਸ਼ਿਸ਼ ਵਿੱਚ ਹਾਂ ਕਿ ਮੈਂ ਵੀ ਉਸ ਨਾਲ ਰਲ ਕੇ ਕਦਮ ਵਧਾਵਾਂ। ਕਵੀ ਕਹਿੰਦਾ ਹੈ ਕਿ ਮਨੁੱਖ ਹੁਨਰ ਤੇ ਤੰਦਰੁਸਤ ਸਿਹਤ ਦੀ ਨਿਸ਼ਾਨੀ ਹੈ। ਇਸ ਦੇ ਹੁਨਰਾਂ ਕਰਕੇ ਉਹ ਇਸ ਦੀ ਮਹਿਮਾ ਯਾਨੀ ਤਾਰੀਫ਼ ਕਰਨ ਦੀ ਕੋਸ਼ਿਸ਼ ਵਿੱਚ ਹੈ। ਇਸ ਤਰ੍ਹਾਂ ਕਵੀ ਦੱਸਦਾ ਹੈ ਕਿ ਉਹ ਆਪਣੇ ਟੀਚੇ ਨੂੰ ਨਵੀਂ ਸੋਚ ਮੁਤਾਬਿਕ ਪੂਰਾ ਕਰਨ ਤੇ ਆਪਣੀ ਜ਼ਿੰਦਗੀ ਨੂੰ ਨਵੀਂ ਸੋਚ ਮੁਤਾਬਿਕ ਢਾਲਣ ਦੇ ਯਤਨਾਂ ਵਿੱਚ ਹੈ ਤੇ ਇਸ ਲਈ ਪੂਰੇ ਯਤਨ ਕਰ ਰਿਹਾ ਹੈ।